ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਭੈਣ ਭਰਾ, ਯਾਰ ਦੋਸਤ, ਮਿੱਤਰ ਸਭ ਠੀਕ ਠਾਕ ਹੋ, ਚੜ੍ਹਦੀ ਕਲਾ ਦੇ ਵਿੱਚ ਹੋ। ਤਾਂ ਦਿਲ ਦੀਆਂ ਗੱਲਾਂ ਐਪੀਸੋਡ ਚੌਥਾ ਲੈ ਕੇ ਆਪਾਂ ਅੱਜ ਹਾਜ਼ਰ ਹੋਏ ਹਾਂ ਤੁਹਾਡੇ ਸਾਰਿਆਂ ਦੇ ਦਰਮਿਆਨ। ਤੇ ਜਿੰਨੇ ਵੀ ਯਾਰ ਦੋਸਤ ਇਹ ਲਾਈਵ ਦੇਖ ਰਹੇ ਨੇ ਜਾਂ ਫਿਰ ਬਾਅਦ ਵਿੱਚ ਲਾਈਵ ਦੇਖਣਗੇ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਤੁਹਾਨੂੰ ਆਪਣੀ ਵੀਡੀਓਜ਼ ਪੁਰਾਣੀਆਂ ਕਿੱਦਾਂ ਦੀਆਂ ਲੱਗੀਆਂ। ਤੇ ਜਿਨ੍ਹਾਂ ਨੇ ਹਾਲੇ ਤੱਕ ਜਾ ਕੇ ਵੀਡੀਓਜ਼ ਨਹੀਂ ਦੇਖੀਆਂ, ਜਾ ਕੇ ਦੇਖੋ। ਤਾਂ ਆਪਾਂ ਕੋਈ ਵੀ ਸਮਾਂ ਵਿਅਰਥ ਕਰਨ ਦੇ ਵਿੱਚ ਗੱਲ ਨਹੀਂ ਕਰਦੇ, ਆਪਾਂ ਸਮਾਂ ਨਹੀਂ ਵਿਅਰਥ ਕਰਦੇ ਆਪਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ। ਆਪਾਂ ਗੱਲ ਅੱਜ ਕਰਨ ਲੱਗੇ ਹਾਂ ਚੌਥੇ ਐਪੀਸੋਡ ਦੇ ਵਿੱਚ, ਜਿੱਦਾਂ ਤੁਸੀਂ ਸਾਰਿਆਂ ਨੇ ਟਾਈਟਲ ਦੇ ਉੱਪਰ ਪੜ੍ਹ ਹੀ ਲਿਆ, ਬੰਦੇ ਬਾਰੇ। ਬੰਦੇ ਦੀਆਂ ਬਹੁਤ ਕਿਸਮਾਂ ਹੁੰਦੀਆਂ ਯਾਰ। ਅਸੀਂ ਬੰਦੇ, ਅਸੀਂ ਮਰਦ ਜਾਂ ਅਸੀਂ ਮੁੰਡੇ ਬਹੁਤ ਤਰ੍ਹਾਂ ਦੇ ਹੁੰਦੇ ਹਾਂ। ਜਿੱਦਾਂ ਹੁੰਦਾ ਨਾ ਵੀ ਇੱਕ ਲੇਡੀਜ਼ ਵੀ ਬਹੁਤ ਕੁਝ ਹੰਢਾਉਂਦੀਆਂ, ਆਪਾਂ ਕਹਿੰਦੇ ਹਾਂ ਵੀ ਪ੍ਰੈਗਨੈਂਸੀ ਦੇ ਟਾਈਮ ਜਾਂ ਹੋਰ ਵੀ ਪੀਰੀਅਡਸ ਦੇ ਟਾਈਮ ਜਾਂ ਹੋਰ ਵੀ ਬਹੁਤ ਕੁਝ ਜ਼ਿੰਦਗੀ 'ਚ ਹੁੰਦਾ ਨਾ, ਕੁੜੀਆਂ ਲੇਡੀਜ਼ ਬਹੁਤ ਕੁਝ ਹੰਢਾਉਂਦੀਆਂ। ਉਵੇਂ ਮਰਦ ਵੀ ਬਹੁਤ ਤਰ੍ਹਾਂ ਦੇ ਹੁੰਦੇ ਆ ਜਿਹੜੇ ਕਿ ਬਹੁਤ ਕੁਝ ਫੇਸ ਕਰਦੇ ਆ ਆਪਦੀ ਜ਼ਿੰਦਗੀ ਦੇ ਵਿੱਚ, ਬਹੁਤ ਕੁਝ ਹੰਢਾਉਂਦੇ ਆ। ਤਾਂ ਕਈ ਤਰ੍ਹਾਂ ਦੇ ਅਸੀਂ ਮੁੰਡੇ, ਅਸੀਂ ਮਰਦ ਹੁੰਦੇ ਆ। ਕਈ ਨਸ਼ੇੜੀ ਹੁੰਦੇ ਆ, ਕੋਈ ਸਾਊ ਹੁੰਦੇ ਆ, ਕੋਈ ਇਮਾਨਦਾਰ ਹੁੰਦੇ ਆ, ਕਈ ਬੇਈਮਾਨ ਹੁੰਦੇ ਆ, ਕਈ ਨਰਮ ਹੁੰਦੇ ਆ, ਕੋਈ ਝਗੜਾਲੂ ਹੁੰਦੇ ਆ, ਕੋਈ ਕੁਛ ਹੁੰਦਾ, ਕੋਈ ਕੁਛ ਹੁੰਦਾ। ਕਈ ਮਾਂ-ਬਾਪ ਦੇ ਆਗਿਆਕਾਰ ਹੁੰਦੇ ਆ, ਭੈਣ ਭਰਾ ਦੇ ਆਗਿਆਕਾਰ ਹੁੰਦੇ ਆ, ਗਰਲਫ੍ਰੈਂਡ ਦੇ, ਵਾਈਫ ਦੇ, ਭਰਾ ਦੇ ਆਗਿਆਕਾਰ ਹੁੰਦੇ ਆ, ਸਭ ਦੇ ਨਾਲ ਪਿਆਰ ਮੁਹੱਬਤ ਦੇ ਨਾਲ ਰਹਿੰਦੇ ਆ। ਤੇ ਕਈ ਬੜੇ ਗੁੰਮਸੁੰਮ ਰਹਿੰਦੇ ਆ, ਬਸ ਚੁੱਪਚਾਪ ਰਹਿੰਦੇ ਆ, ਕੁਝ ਵੀ ਨਹੀਂ ਬੋਲਦੇ। ਤੇ ਕਈ ਬਸ ਸਭ ਕੁਝ ਬੋਲ ਕੇ ਕੱਢ ਦਿੰਦੇ ਆ। ਬਹੁਤ ਤਰ੍ਹਾਂ ਦੇ ਹੁੰਦੇ ਆ। ਤਾਂ ਆਪਾਂ ਇਸੇ ਵਿੱਚ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਅੱਜ ਲਾਈਵ ਦੇ ਵਿੱਚ ਹੀ ਗੱਲਬਾਤ। ਕੁਝ ਮਿੰਟ ਪਹਿਲਾਂ ਹੀ ਮੇਰੇ ਦਿਮਾਗ ਦੇ ਵਿੱਚ ਥਾਟ ਆਇਆ ਕਿ ਸਾਡੇ ਮਰਦਾਂ ਬਾਰੇ, ਸਾਡੇ ਬੰਦਿਆਂ ਬਾਰੇ, ਜਿਵੇਂ ਅਸੀਂ ਮੁੰਡੇ ਹਾਂ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਪ੍ਰੋਬਲਮਸ ਹੁੰਦੀਆਂ। ਕੁੜੀਆਂ ਨੂੰ ਲੱਗਦਾ ਹੁੰਦਾ ਹੈ, ਦੇਖੋ ਆਪਾਂ ਇੱਥੇ ਕੰਪੈਰੀਜ਼ਨ ਨਹੀਂ ਕਰਦੇ ਕਿ ਕੁੜੀਆਂ ਦੀ ਪ੍ਰੋਬਲਮ ਵੱਡੀਆਂ ਜਾਂ ਮੁੰਡਿਆਂ ਦੀਆਂ। ਕਈ ਵਾਰੀ ਕੁੜੀਆਂ ਨੂੰ ਲੱਗਦਾ ਹੁੰਦਾ ਕਿ ਸਾਡੀਆਂ ਪ੍ਰੋਬਲਮਸ ਬਹੁਤ ਵੱਡੀਆਂ ਨੇ, ਕਿ ਇਹ ਮੁੰਡਿਆਂ ਨੂੰ ਕੋਈ ਪ੍ਰੋਬਲਮਸ ਨਹੀਂ। ਇਹ ਕੁੜੀਆਂ ਨੂੰ ਲੱਗਦਾ ਹੁੰਦਾ, ਬਹੁਤੀਆਂ ਕੁੜੀਆਂ ਨੂੰ ਲੱਗਦਾ ਹੁੰਦਾ, ਪਰ ਬਹੁਤੀਆਂ ਸਮਝਦਾਰ ਹੁੰਦੀਆਂ, ਸਮਝਦੀਆਂ ਕਿ ਨਹੀਂ, ਇੱਕ ਮੁੰਡੇ ਨੂੰ, ਇੱਕ ਮਰਦ ਨੂੰ ਵੀ ਬਹੁਤ ਡਿਫੀਕਲਟੀਜ਼ ਹੁੰਦੀਆਂ ਜ਼ਿੰਦਗੀ ਦੇ ਵਿੱਚ, ਇੱਕ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ ਜਿਹੜੇ ਕਿ ਉਹ ਬੰਦਾ ਫੇਸ ਕਰਦਾ ਹੁੰਦਾ ਜਾਂ ਕਰ ਚੁੱਕਿਆ ਹੁੰਦਾ ਜਾਂ ਫੇਸ ਕਰ ਰਿਹਾ ਲਗਾਤਾਰ, ਕੰਟੀਨਿਊਸਲੀ ਹੁੰਦਾ ਨਾ ਲਗਾਤਾਰ ਆਪਣੀ ਜ਼ਿੰਦਗੀ ਦੇ ਵਿੱਚ ਅਪਸ ਐਂਡ ਡਾਊਨਸ, ਕੁਝ ਐਸੇ ਹਾਲਾਤ, ਕੁਝ ਐਸੇ ਜਜ਼ਬਾਤ ਹੁੰਦੇ ਆ ਜ਼ਿੰਦਗੀ ਦੇ ਵਿੱਚ, ਹਾਲਾਤ ਜਜ਼ਬਾਤ ਬੰਦੇ ਨੂੰ ਬਦਲ ਕੇ ਰੱਖ ਦਿੰਦੇ ਆ, ਹਨਾ। ਤਾਂ ਮਰਦ ਵੀ ਕਈ ਤਰ੍ਹਾਂ ਦੇ ਹੁੰਦੇ ਆ। ਦੇਖੋ, ਪਰਿਵਾਰ ਹੁੰਦਾ ਹਰ ਇੱਕ ਦਾ, ਜ਼ਿੰਮੇਵਾਰੀਆਂ ਹੁੰਦੀਆਂ, ਹਨਾ। ਕਈ ਬੰਦੇ ਜ਼ਿੰਮੇਵਾਰੀਆਂ ਵਿੱਚ ਹੀ ਦੱਬੇ ਕੁਚਲੇ ਰਹਿ ਜਾਂਦੇ ਆ। ਆਪਦੇ ਸ਼ੌਂਕ, ਆਪਦੇ ਚਾਅ, ਆਪਦੀ ਐਕਸਾਈਟਮੈਂਟ, ਜਿਸ ਕੰਮ ਨੂੰ ਕਰਕੇ ਉਹਨੂੰ ਖੁਸ਼ੀ ਮਿਲਦੀ, ਉਹ ਧਰੇ ਦੇ ਧਰੇ ਰਹਿ ਜਾਂਦੇ ਵਿਚਾਰਿਆਂ ਦੇ। ਬਹੁਤੇ ਬੰਦੇ ਹੁੰਦੇ ਯਾਰ ਪਰਿਵਾਰ ਦੀ ਖਾਤਰ, ਹਨਾ, ਜਿਨ੍ਹਾਂ ਦੇ ਵਿਚਾਰਿਆਂ ਦੇ ਸ਼ੌਂਕ ਮਰ ਜਾਂਦੇ ਆ ਜਾਂ ਸ਼ੌਂਕ ਮਾਰ ਲੈਂਦੇ ਆ ਵੀ ਹਾਂ ਯਾਰ ਸਾਡਾ ਵੀ ਜੇਬ ਖਰਚੇ ਨਹੀਂ ਚੱਲਦੀ, ਜਾਂ ਆਪਦੇ ਤੋਂ ਛੋਟੇ ਭੈਣ ਭਰਾ ਲਈ ਜਾਂ ਕਿਸੇ ਹੋਰ ਲਈ, ਪਰਿਵਾਰਕ ਮੈਂਬਰ ਲਈ ਬਲਿਦਾਨ ਦੇ ਦਿੰਦੇ ਵੀ ਚੱਲ ਯਾਰ ਮੈਂ ਰੁਕ ਜਾਂਦਾ ਜਾਂ ਮੈਂ ਨਹੀਂ ਪੜ੍ਹਦਾ, ਵੀ ਸਾਡੇ ਘਰ ਦੇ ਹਾਲਾਤ ਚੰਗੇ ਨਹੀਂ, ਤੂੰ ਪੜ੍ਹ ਲੈ। ਛੋਟੇ ਭੈਣ ਭਰਾ ਨੂੰ ਪੜ੍ਹਾ ਦਿੰਦੇ ਆ ਤੇ ਆਪ ਖੁਦ ਕੋਈ ਕੰਮ ਕਰਨ ਦੇ ਵਿੱਚ ਮਜਬੂਰ ਹੋ ਜਾਂਦੇ। ਇੱਦਾਂ ਦੇ ਵੀ ਮਰਦ ਹੁੰਦੇ ਆ ਯਾਰ।
ਮਰਦ ਕਈ ਇੱਦਾਂ ਦੇ ਹੁੰਦੇ ਆ ਵੀ ਵੱਡੇ ਵੱਡੀਆਂ ਗੱਲਾਂ, ਵੱਡੇ ਵੱਡੇ ਕਿੱਸੇ ਕਹਿ ਲਓ ਜਾਂ ਵੱਡੇ ਵੱਡੇ ਕਿੱਸੇ ਦੀਆਂ ਐਸੀਆਂ ਗੱਲਾਂ ਨੂੰ ਛੁਪਾ ਲੈਂਦੇ ਆ ਉਹਦੇ ਅੰਦਰ, ਐਂ ਦੱਬ ਰੱਖ ਲੈਂਦੇ, ਦੱਬੀ ਰੱਖਦੇ 20-20 ਸਾਲ, 25-25 ਸਾਲ, ਕਿਸੇ ਨੂੰ ਨਹੀਂ ਦੱਸਦੇ, ਐਂ ਦੱਬ ਲੈਂਦੇ ਆ ਕਿਸੇ ਦੀ ਸੱਚਾਈ ਵੀ ਯਾਰ ਇਸ ਨਾਲ ਕਿਸੇ ਦਾ ਮਾੜਾ ਹੋ ਜਾਊਗਾ ਜਾਂ ਉਹਦਾ ਸਾਹਮਣੇ ਨੁਕਸਾਨ ਨਾ ਹੋ ਜਾਵੇ। ਉਹ ਗੱਲਾਂ ਨੂੰ ਦੱਬ ਲੈਂਦੇ ਆ ਆਪਦੇ ਅੰਦਰ, ਜ਼ਿਹਨ ਐਂ ਬਰਦਾਸ਼ਤ ਕਰਕੇ ਨਾ ਵੀ ਪਤਾ ਵੀ ਯਾਰ ਉਸ ਦਾ ਮਾੜਾ ਹੋ ਜਾਊ ਜੇ ਗੱਲ ਲੀਕ ਆਊਟ ਹੋ ਗਈ ਨਾ, ਕਿਸੇ ਧੀ ਭੈਣ ਦੀ ਇੱਜ਼ਤ ਰੁਲ ਜੂ ਜਾਂ ਕੁਛ ਵੀ ਹੋ ਸਕਦਾ ਨਾ, ਤਾਂ ਉਹ ਦੱਬ ਲੈਂਦੇ ਗੱਲਾਂ ਨੂੰ। ਬਹੁਤ ਇਨਸਾਨ ਐਸੇ ਸਿਆਣੇ ਮਰਦ ਹੁੰਦੇ ਆ, ਕਈ ਗੱਲਾਂ ਲੁਕੋ ਲੈਂਦੇ ਵੀ ਨਹੀਂ ਯਾਰ ਇਸ ਚੀਜ਼ ਦਾ ਨੁਕਸਾਨ ਹੋ ਜਾਊਗਾ ਕਿਸੇ ਦਾ, ਕਿਸੇ ਦੀ ਭੈਣ ਧੀ ਭੈਣ ਦੀ ਇੱਜ਼ਤ ਰੁਲ ਜੂਗੀ, ਕਿਸੇ ਦੇ ਪੁੱਤ ਦੀ ਇੱਜ਼ਤ ਰੁਲ ਜੂਗੀ, ਕਿਸੇ ਦੇ ਪੁੱਤ ਦੀ ਜ਼ਿੰਦਗੀ ਖਰਾਬ ਹੋ ਜੂਗੀ, ਦੱਬ ਲੈਂਦੇ ਗੱਲਾਂ ਨੂੰ। ਜਦ ਇੰਨਾ ਹਾਜ਼ਮਾ ਹੁੰਦਾ ਕਈਆਂ ਦਾ। ਐਸੇ ਮਰਦ ਵੀ ਹੁੰਦੇ ਆ ਐਸੇ ਕਈ, ਐਸੇ ਮੁੰਡੇ ਵੀ ਹੁੰਦੇ ਆ, ਬਹੁਤ ਚੀਜ਼ਾਂ ਨੂੰ ਬਰਦਾਸ਼ਤ ਕਰ ਲੈਂਦੇ ਆ। ਕਈ ਵਾਰੀ ਕੀ ਹੁੰਦਾ, ਅਸੀਂ ਬੋਲ ਕੇ ਨਹੀਂ ਦੱਸ ਪਾਉਂਦੇ, ਦੱਸ ਹੀ ਨਹੀਂ ਸਕਦੇ ਹੁੰਦੇ ਅਤੇ ਸਾਨੂੰ ਸਮਝਣ ਵਾਲਾ ਵੀ ਕੋਈ ਨਹੀਂ ਹੁੰਦਾ। ਜਿਵੇਂ ਕਈ ਵਾਰੀ ਕੀ ਹੁੰਦਾ ਨਾ, ਕੁੜੀਆਂ ਡਿਮਾਂਡਿੰਗ ਹੁੰਦੀਆਂ, ਜਿਵੇਂ ਕਹਿ ਦਿੰਦੀਆਂ ਕੁੜੀਆਂ ਵੀ ਸਾਨੂੰ ਇੱਦਾਂ ਦਾ ਮੁੰਡਾ ਚਾਹੀਦਾ, ਇਹ ਕੁਆਲਿਟੀਜ਼ ਹੋਣ, ਅਮੀਰ ਹੋਵੇ, ਪੜ੍ਹਿਆ ਲਿਖਿਆ ਹੋਵੇ, ਸੋਹਣਾ ਹੋਵੇ, 6 ਫੁੱਟ ਕੱਦ ਹੋਵੇ, ਕੁਆਲਿਟੀਜ਼ ਗਿਣਾਤੀਆਂ ਨਾ, ਜਿਵੇਂ ਇੱਦਾਂ ਦਾ ਹੋਵੇ, ਹੈ ਨਾ। ਅਤੇ ਸਾਨੂੰ ਮੁੰਡਿਆਂ ਨੂੰ ਕੋਈ ਨਹੀਂ ਪੁੱਛਦਾ, ਬਹੁਤ ਰੇਅਰ ਹੁੰਦੇ ਆ ਮੁੰਡੇ ਜਿਹੜੇ, ਬਹੁਤ ਰੇਅਰ ਚੀਜ਼ ਹੁੰਦੀ ਹੈ ਇਹ ਮੁੰਡਿਆਂ ਦੇ ਵਿੱਚ। ਅਤੇ ਨਹੀਂ ਮੁੰਡੇ ਸਿਰਫ ਨੋਰਮਲੀ ਚੀਜ਼ ਚਾਹੀਦੇ ਹੁੰਦੇ ਬਸ, ਬਹੁਤਾ ਨਹੀਂ ਭਾਲਦੇ, ਨੋਰਮਲ ਜਿਹਾ ਦਿਖਦੇ ਆ ਬਸ ਵੀ ਨੋਰਮਲ ਜਿਹੀ ਕੁੜੀ ਹੋਵੇ, ਸਾਡਾ ਘਰ ਸਾਂਭ ਲਏ, ਸਾਡਾ ਪਰਿਵਾਰ ਸਾਂਭ ਲਏ, ਇੱਦਾਂ ਦੇ ਹੁੰਦੇ ਮੁੰਡੇ ਕਈ, ਬੰਦੇ ਇੱਦਾਂ ਦੇ ਹੁੰਦੇ ਕਈ। ਬੜੀ ਯਾਰੀ ਦੋਸਤੀਆਂ ਦੇ ਵਿੱਚ ਵਿਸ਼ਵਾਸ ਕਰਦੇ ਆ ਅਸੀਂ ਮੁੰਡੇ, ਕਈ ਮੁੰਡੇ ਐਸੇ ਅਸੀਂ ਵਫਾਦਾਰ ਹੁੰਦੇ ਹਾਂ, ਆਪਦੀ ਯਾਰੀ ਦੋਸਤੀ ਯਾਰਾਂ ਦੇ ਪਿੱਛੇ ਜਾਨ ਦੇਣ ਤੱਕ ਜਾਂਦੇ ਆ, ਬੜੇ ਵਫਾਦਾਰ ਹੁੰਦੇ ਯਾਰੀ ਦੋਸਤੀ। ਕਿਸੇ ਨਾਲ ਇੱਕ ਵਾਰੀ ਖਾ ਲਿਆ ਤਾਂ ਕਹਿੰਦੇ ਸਾਡਾ ਦੋਸਤ ਹੈ, ਸਾਡਾ ਭਰਾ, ਸਾਡਾ ਪੱਗ ਵੱਟੇ ਯਾਰ ਆ। ਉਹਦੀ ਭੈਣ ਨੂੰ ਭੈਣ, ਉਹਦੀ ਮਾਂ ਨੂੰ ਮਾਂ, ਉਹਦੇ ਪਰਿਵਾਰ ਨੂੰ ਪਰਿਵਾਰ ਸਮਝਦੇ ਆ ਆਪਦਾ। ਅਤੇ ਕਈ ਸਾਡੇ ਮੁੰਡੇ ਇੱਦਾਂ ਦੇ ਵੀ ਹੁੰਦੇ ਆ ਜੋ ਖਾਂਦੇ ਇੱਕੋ ਥਾਲੀ ਦੇ ਵਿੱਚ ਆ, ਕਹਿਣ ਨੂੰ ਯਾਰ ਹੁੰਦੇ, ਹਾਂ ਵੀ ਅਸੀਂ ਯਾਰ ਆ, ਸਾਡੀ ਯਾਰੀ ਬੜੀ ਘੈਂਟ ਆ, ਅਤੇ ਉਸੇ ਦੀ ਧੀ ਭੈਣ ਵੱਲ ਮਾੜਾ ਤੱਕਦੇ ਆ। ਬਹੁਤ ਹੁੰਦੇ ਆ, ਬਹੁਤ ਇੱਦਾਂ ਦੇ ਕੇਸਿਸ। ਕਹਿਣ ਨੂੰ ਭੈਣ ਭਰਾ ਹੁੰਦੇ ਆ ਵੀ ਕਹਿ ਵੀ ਸਾਡਾ ਹਾਂ ਤੂੰ ਭਰਾ ਸਾਡਾ, ਪਰ ਪਿੱਠ ਪਿੱਛੇ ਛੁਰਾ ਮਾਰਦੇ ਉਹਦੇ। ਬਹੁਤ ਕੁਛ ਇੱਦਾਂ ਦੇ ਕੇਸਿਸ, ਇੱਦਾਂ ਦੇ ਵੀ ਸਾਡੇ ਮੁੰਡੇ ਹੁੰਦੇ ਆ। ਅਤੇ ਕਈ ਨਸ਼ਿਆਂ ਤੋਂ ਦੂਰ, ਮਾਂ ਬਾਪ ਦੇ ਸਾਊ ਪੁੱਤ, ਆਗਿਆਕਾਰ, ਵਧੀਆ ਪੜ੍ਹੇ ਲਿਖੇ, ਹੈ ਨਾ, ਇੱਦਾਂ ਦੇ ਵੀ ਹੁੰਦੇ ਆ। ਵਧੀਆ ਮਾਂ ਬਾਪ ਨੂੰ ਜੀ ਜੀ ਕਰਦੇ ਆ, ਘਰ ਪਰਿਵਾਰ ਸਾਰੇ ਪਿੰਡ ਸ਼ਹਿਰ ਵਿੱਚ ਵਧੀਆ ਹੁੰਦੀ ਆ ਉਹਨਾਂ ਦੀ, ਇੱਦਾਂ ਦੇ ਵੀ ਮੁੰਡੇ ਹੁੰਦੇ ਆ। ਅਤੇ ਕਈ ਵਿਚਾਰੇ ਕਰਮਾਂ ਦੇ ਮਾਰੇ ਨਸ਼ਿਆਂ ਦੇ ਵਿੱਚ ਰੁੜ ਜਾਂਦੇ ਆ, ਘਰਾਂ ਦਾ ਮਾਹੌਲ ਉੱਦਾਂ ਨਹੀਂ ਹੁੰਦਾ, ਹੈ ਨਾ। ਆਪਾਂ ਦੇਖਦੇ ਹਾਂ ਨਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਮੁੰਡੇ ਸੋਹਣੇ ਸੁਨੱਖੇ ਮੁੰਡੇ ਨਸ਼ਿਆਂ ਦੇ ਵਿੱਚ ਰੁਲ ਜਾਂਦੇ, ਚਿੱਟਾ ਲਾਈ ਜਾਂਦਾ ਕੋਈ, ਸ਼ਰਾਬਾਂ ਦੇ ਵਿੱਚ ਸ਼ਰਾਬ ਪੀ ਜਾਂਦਾ ਕੋਈ, ਟੀਕਾ ਲਾਈ ਜਾਂਦਾ, ਹੈ ਨਾ, ਕੋਈ ਸਮੈਕ, ਕੋਈ ਗਾਂਜਾ, ਇੱਦਾਂ ਦੇ ਬੜੇ ਬੜੇ ਤਰ੍ਹਾਂ ਤਰ੍ਹਾਂ ਦੇ ਨਸ਼ੇ ਕਰੀ ਜਾਂਦੇ ਆ, ਸੋਹਣੀਆਂ ਜ਼ਿੰਦਗੀਆਂ ਨੂੰ ਖਰਾਬ ਕਰੀ ਜਾਂਦੇ ਆ। ਆਪਾਂ ਦੇਖਦੇ ਹਾਂ ਨਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਦੇਖਦੇ, ਵੈਸੇ ਅਮੂਮਨ ਇਹ ਹੋਇਆ ਪਿਆ ਅੱਜ ਕੱਲ੍ਹ ਹਾਲ ਇਹ ਕਿ ਬੜੇ ਬੜੇ ਸੋਹਣੇ ਮੁੰਡੇ ਜੋ ਪਹਿਲਾਂ 4-5 ਸਾਲ ਪਹਿਲਾਂ ਵਧੀਆ ਹੁੰਦੇ ਸੀ, ਕੋਈ ਚੰਗੀ ਖੇਡ ਖੇਡਦਾ ਸੀ ਖਿਡਾਰੀ, ਅੱਜ ਨਸ਼ਿਆਂ ਵਿੱਚ ਰੁੜਿਆ ਜਾਂਦਾ, ਲੁੱਟਾਂ ਖੋਹਾਂ ਕਰਨ ਲੱਗ ਜਾਂਦੇ ਕਈ ਮੁੰਡੇ, ਹੈ ਨਾ। ਇੱਦਾਂ ਵੀ ਹੁੰਦਾ ਬਹੁਤ, ਆਪਾਂ ਕੇਸਿਸ ਇੱਦਾਂ ਦੇਖਦੇ, ਇੱਦਾਂ ਦੇ ਵੀ ਹੁੰਦੇ ਯਾਰ ਮੁੰਡੇ।
ਉਹ। ਪਰ ਆਪਾਂ ਇੱਕ ਗੱਲ ਦੇਖ ਲੈਣਾ, ਆਪਾਂ ਇੱਕ ਪਹਿਲੂ ਦੇਖ ਲੈਣਾ ਉਹਨਾਂ ਮੁੰਡਿਆਂ ਦਾ, ਉਹ ਮੁੰਡਿਆਂ ਦਾ ਪਿਛੋਕੜ ਨਹੀਂ ਆਪਾਂ ਦੇਖਦੇ ਵੀ ਇਹ ਮੁੰਡੇ ਚੰਗੇ ਭਲੇ ਸੀ, ਇਸ ਲਾਈਨ ਦੇ ਵਿੱਚ ਕਿਵੇਂ ਚਲੇ ਗਏ, ਕਿਵੇਂ ਨਸ਼ਾ ਦੀ ਦਲਦਲ 'ਚ ਫਸ ਗਏ ਯਾਰ। ਕੀ ਘਰ ਦਾ ਮਾਹੌਲ ਨਹੀਂ ਸੀ ਠੀਕ, ਕੀ ਮਾਂ-ਬਾਪ ਦੀ ਗਲਤੀ ਸੀ, ਕੀ ਯਾਰਾਂ ਦੋਸਤਾਂ ਦੀ ਗਲਤੀ ਸੀ, ਕੀ ਟੀਚਰਸ ਦੀ ਗਲਤੀ ਸੀ? ਇੱਦਾਂ ਦੇ ਵੀ ਮੁੰਡੇ ਹੁੰਦੇ ਆ ਯਾਰ ਕਿ ਨਸ਼ੇ ਕਰਨ ਲੱਗ ਗਏ, ਘਰਦਿਆਂ ਨੂੰ ਦੁਖੀ ਕਰਨ ਲੱਗ ਗਏ। ਉਹਨਾਂ ਦੀ ਕਹਾਣੀ ਵੀ ਕੁਛ ਨਾ ਕੁਛ ਤਾਂ ਹੁੰਦੀ ਹੈ ਯਾਰ, ਕੋਈ ਹਰ ਇੱਕ ਚੀਜ਼ ਦੇ ਪਿੱਛੇ ਕਈ ਕਾਰਨ ਹੁੰਦੇ ਆ। ਇੱਦਾਂ ਦੇ ਵੀ ਮੁੰਡੇ ਹੁੰਦੇ ਨੇ ਕਿ ਜੋ ਹਾਲਾਤਾਂ ਦੇ ਮਾਰੇ ਜਾਂ ਘਰ ਦੇ ਮਾਹੌਲ ਦੇ ਮਾਰੇ ਨਸ਼ਾ 'ਚ ਲੱਗ ਜਾਂਦੇ ਆ। ਆਪਾਂ ਸੁਣਦੇ ਹਾਂ, ਬਹੁਤ ਬੰਦੇ ਦੱਸਦੇ ਆ, ਬਹੁਤ ਤਰ੍ਹਾਂ ਤਰ੍ਹਾਂ ਦੇ ਐਕਸਪੀਰੀਅੰਸ ਹੁੰਦੇ ਆ ਕਿ ਕੁਝ ਹਾਲਾਤਾਂ ਦੇ ਮਾਰੇ ਨਸ਼ਿਆਂ ਵਿੱਚ ਲੱਗ ਜਾਂਦੇ ਆ। ਇੱਦਾਂ ਦੇ ਵੀ ਹਾਲਾਤ ਹੁੰਦੇ ਆ। ਬਹੁਤ ਕੁਛ ਹੁੰਦਾ ਯਾਰ ਮਰਦਾਂ ਦੀ ਜ਼ਿੰਦਗੀ ਦੇ ਵਿੱਚ, ਸਾਡੀ ਮੁੰਡਿਆਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਹੁੰਦਾ। ਬਾਕੀ ਐਵੇਂ ਨਹੀਂ ਹੈਗਾ ਕਿ ਆਪਾਂ ਜ਼ਿੰਦਗੀ ਨੂੰ ਹਾਰ ਮੰਨ ਕੇ ਬੈਠ ਜਾਈਏ, ਹੈ ਨਾ। ਅਪਸ ਐਂਡ ਡਾਊਨਸ, ਦੁੱਖ ਸੁੱਖ, ਦਿਨ ਰਾਤ, ਇਹ ਸਾਰਾ ਕੁਛ ਬਣਿਆ ਆ, ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਹੁੰਦਾ। ਕੋਈ ਐ ਨਹੀਂ ਕਿ ਆਪਣੀ ਜ਼ਿੰਦਗੀ ਦੇ ਵਿੱਚ ਹੀ ਹੈ, ਜਾਂ ਜਿਹੜੇ ਵੀਡੀਓ ਦੇਖ ਰਹੇ ਆ ਜਾਂ ਵੀਡੀਓ ਬਾਅਦ ਵਿੱਚ ਦੇਖ ਰਹੇ ਆ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਨਹੀਂ। ਹਰ ਇੱਕ ਨੂੰ ਪਤਾ ਹੁੰਦਾ ਵੀ ਇਹ ਚੀਜ਼ ਮਾੜੀ ਹੈ, ਹਰ ਇੱਕ ਨੂੰ ਪਤਾ ਵੀ ਨਸ਼ਾ ਮਾੜਾ, ਹਰ ਇੱਕ ਮੁੰਡੇ ਨੂੰ ਪਤਾ ਹੀ ਹੁੰਦਾ ਵੀ ਨਸ਼ਾ ਮਾੜਾ ਯਾਰ, ਪਰ ਫਿਰ ਵੀ ਕਰਦਾ, ਕਿਉਂ ਕਰਦਾ? ਹਰ ਇੱਕ ਨੂੰ ਪਤਾ ਯਾਰ ਦੂਜੇ ਦੀ ਧੀ ਭੈਣ ਨੂੰ ਧੀ ਭੈਣ ਸਮਝਣਾ, ਫਿਰ ਵੀ ਧੀ ਭੈਣਾਂ ਦੀ ਇੱਜ਼ਤ ਰੋਲ ਦਿੰਦੇ, ਕਿਉਂ ਬਈ? ਹੁੰਦਾ ਨਾ। ਤੇ ਕਈ ਬੜੇ ਸਾਊ ਹੁੰਦੇ ਆ, ਸਾਊ ਮੁੰਡੇ ਹੁੰਦੇ ਬੜੇ, ਕੀ ਬੜੇ ਵਧੀਆ ਹੁੰਦੇ ਆ, ਚੰਗੇ ਵੀ ਹੁੰਦੇ ਆ, ਸਭ ਦੀ ਇੱਜ਼ਤ ਕਰਦੇ, ਰਿਸਪੈਕਟ, ਦੂਜੇ ਧੀ ਨੂੰ ਧੀ ਸਮਝਦੇ, ਭੈਣ ਨੂੰ ਭੈਣ ਸਮਝਦੇ ਆ, ਯਾਰ ਨੂੰ ਯਾਰ ਸਮਝਦੇ ਆ, ਦੋਸਤੀ ਦੇ ਮਾਇਨੇ ਸਮਝਦੇ ਆ, ਰਿਸ਼ਤਿਆਂ ਦੇ ਮਾਇਨੇ ਸਮਝਦੇ ਆ, ਤੇ ਰਿਸ਼ਤਿਆਂ ਦੀ ਬਰੀਕੀਆਂ ਨੂੰ ਸਮਝਦੇ ਆ, ਪਿਆਰ ਮੁਹੱਬਤ ਨਾਲ ਸਭ ਦੇ ਨਾਲ ਰਹਿੰਦੇ ਆ। ਬੜੇ ਤਰ੍ਹਾਂ ਦੇ ਮੁੰਡੇ ਹੁੰਦੇ ਆ ਐਸੇ ਯਾਰ, ਤੇ ਕਈ ਬੜੇ ਧੋਖੇਬਾਜ਼ ਵੀ ਹੁੰਦੇ ਆ। ਗੱਲ ਸਮਝਣ ਦੀ ਹੈ, ਹਨਾ। ਕਈ ਲੇਡੀਜ਼ ਮਰਦਾਂ ਨੂੰ ਬਹੁਤ ਅੱਛੀ ਤਰ੍ਹਾਂ ਸਮਝਦੀਆਂ ਨੇ। ਆਪਾਂ ਕਹਿ ਤਾਂ ਦਿੰਦੇ ਹਾਂ ਵੀ ਆਪਣੇ ਜ਼ਿਆਦਾਤਰ ਅਮੂਮਨ ਇਹੀ ਕਿਹਾ ਜਾਂਦਾ ਹੈ ਕਿ ਇੱਕ ਔਰਤ ਨੂੰ, ਇੱਕ ਲੇਡੀਜ਼ ਨੂੰ, ਇੱਕ ਇਸਤਰੀ ਨੂੰ ਸਮਝਣਾ ਮੁਸ਼ਕਲ ਹੈ, ਨਾ ਮੁਸ਼ਕਲ ਵੀ ਆਪਾਂ ਕਹਿੰਦੇ ਸਮਝ ਨਹੀਂ ਸਕਦੇ। ਪਰ ਮੈਂ ਕਹਿੰਦਾ ਵੀ ਨਹੀਂ, ਇਹ ਗੱਲ ਗਲਤ ਧਾਰਨਾ ਜਿਹੀ ਬਣਾਈ ਹੈ। ਮੈਂ ਕਹਿੰਦਾ ਮਰਦ ਨੂੰ ਸਮਝਣਾ ਨਾ ਮੁਸ਼ਕਲ ਹੈ, ਕਿਉਂਕਿ ਇਹ ਮੁੰਡੇ ਕੁੜੀਆਂ ਬੁੜੀਆਂ ਕੀ ਹੁੰਦੀਆਂ, ਮੰਨ ਕੇ ਚੱਲੋ ਕਿ ਕੋਈ ਦੁੱਖ ਤਕਲੀਫ ਹੈ, ਉਹ ਬੋਲ ਕੇ ਜ਼ਾਹਿਰ ਕਰ ਦਿੰਦੀਆਂ, ਆਪਦੀ ਫੀਲਿੰਗ ਹੁੰਦਾ ਨਾ ਵੀ ਹਾਂ ਵੀ ਰੋਣਾ, ਰੋ ਲੈਂਦੀਆਂ, ਗੱਲ ਨੂੰ ਅੱਗੇ ਲਿਆਉਂਦੀਆਂ। ਪਰ ਮਰਦ ਅਸੀਂ ਮੁੰਡੇ ਕਿੱਦਾਂ ਦੇ ਹੁੰਦੇ ਹਾਂ? ਅਸੀਂ ਬਹੁਤ ਹੀ ਜ਼ਿਆਦਾਤਰ ਮੁੰਡੇ ਅਸੀਂ ਇੱਦਾਂ ਦੇ ਹੁੰਦੇ ਹਾਂ, ਜ਼ਿਆਦਾਤਰ ਇੱਦਾਂ ਹੀ ਹੁੰਦੇ ਕਿ ਰੋਂਦੇ ਨਹੀਂ ਆਪਾਂ ਛੇਤੀ, ਆਪਾਂ ਗੱਲ ਨੂੰ ਆਪਦੇ ਅੰਦਰ ਦੱਬ ਲੈਂਦੇ ਹਾਂ। ਜਿਵੇਂ ਇੱਕ ਲੱਕੜੀ ਨੂੰ ਘੁਣ ਖਾਣ ਲੱਗ ਜਾਂਦੇ ਨਾ, ਕੋਈ ਆਪਾਂ ਨੂੰ ਪ੍ਰੋਬਲਮ, ਕੋਈ ਇੱਦਾਂ ਦੀ ਚੀਜ਼, ਉਹ ਆਪਣੇ ਚੱਲਦੀ ਰਹਿੰਦੀ ਸਬਕੌਂਸ਼ੀਅਸ ਮਾਈਂਡ ਦੇ ਵਿੱਚ, ਆਪਣੇ ਮਨ ਦੇ ਵਿੱਚ ਚੱਲਦੀ ਰਹਿੰਦੀ ਆ। ਆਪਾਂ ਸੋਚਦੇ ਰਹਿੰਦੇ ਹਾਂ ਵੀ ਹਾਂ ਯਾਰ ਐਂ ਕਿਵੇਂ ਹੋ ਜਾਏ, ਉਹ ਚੱਲਦੀ ਰਹਿੰਦਾ ਦਿਮਾਗ ਦੇ ਵਿੱਚ, ਤਾਂ ਉਹ ਚੀਜ਼ ਦਾ ਇੱਕ ਬਰਡਨ ਜਿਹਾ ਬਣ ਜਾਂਦਾ। ਆਪਾਂ ਆਪਦੇ ਆਪ ਨੂੰ ਰਿਲੀਫ ਨਹੀਂ ਉਹ ਕਰਦੇ, ਮਨ ਨੂੰ ਸ਼ਾਂਤ ਨਹੀਂ ਕਰਦੇ ਵੀ ਕਿਸੇ ਨਾਲ ਗੱਲ ਕਰ ਲਈ, ਸ਼ੇਅਰ ਕਰ ਲਈ, ਕਿਉਂਕਿ ਇੱਦਾਂ ਦੇ ਹੁੰਦੇ ਨੇ। ਅੱਜ ਕੱਲ੍ਹ ਦਾ ਮਾਹੌਲ ਹੀ ਇੱਦਾਂ ਦਾ ਹੋ ਗਿਆ ਯਾਰ, ਕੋਈ ਕਿਸੇ ਦੀ ਗੱਲ ਸੁਣ ਕੇ ਰਾਜੀ ਨਹੀਂ, ਸਮਝ ਕੇ ਰਾਜੀ ਨਹੀਂ, ਹੈ ਨਾ, ਬੈਠਣਾ ਤਾਂ ਦੂਰ ਦੀ ਗੱਲ ਆ, ਕੋਈ ਕਿਸੇ ਕੋਲ ਸਮਾਂ ਹੀ ਨਹੀਂ ਯਾਰ। ਤਾਂ ਮੈਂ ਤਾਂ ਇਹ ਗੱਲ ਕਹਿੰਦਾ ਯਾਰ, ਸਮਾਂ ਦਿਆ ਕਰੋ ਇੱਕ ਦੂਜੇ ਨੂੰ, ਵੀ ਬੈਠਿਆ ਕਰੋ, ਗੱਲਬਾਤ ਸੁਣਿਆ ਕਰੋ, ਕਿਉਂਕਿ ਹੁਣ ਦੇ ਸਮੇਂ ਦੇ ਵਿੱਚ ਸਭ ਤੋਂ ਵੱਡੀ ਦਾਰੂ ਇਹੀ ਹੈ ਕਿ ਬਸ ਇਹਨੂੰ ਸੁਣ ਲਓ। ਸੁਣਾਂਗੇ ਨਾ ਜੇ ਆਪਾਂ ਕਿਸੇ ਨੂੰ, ਆਪਾਂ ਅਮੂਮਨ ਪਿੰਡਾਂ ਦੇ ਵਿੱਚ ਕਹਿੰਦੇ ਹੁੰਦੇ ਸੀ ਪਹਿਲਾਂ, ਹੁਣ ਵੀ ਕਹਿੰਦੇ ਨੇ ਕਿ ਬੰਦਾ ਬੰਦੇ ਦੀ ਦਾਰੂ ਆ, ਬੰਦਾ ਬੰਦੇ ਦੀ ਦਾਰੂ ਆ। ਇਸ ਤੋਂ ਵੱਡੀ ਮੈਡੀਸਨ ਮੈਨੂੰ ਲੱਗਦਾ ਹੋ ਨਹੀਂ ਸਕਦੀ, ਕਿਉਂਕਿ ਦੁੱਖ ਵੰਡਿਆ ਘੱਟ ਜਾਂਦਾ, ਸੁੱਖ ਖੁਸ਼ੀ ਵੰਡਿਆ ਵੱਧ ਜਾਂਦੀ। ਇਹ ਸੱਚਾਈ ਹੈ, ਬਿਲਕੁਲ ਸੱਚਾਈ ਹੈ। ਤੇ ਪਰ ਇੱਕ ਗੱਲ ਇਹ ਵੀ ਹੈ, ਨਾਲ ਨਾਲ ਆਪਾਂ ਨੂੰ ਬੈਠਣਾ, ਇਕੱਲੇ ਬੈਠਣਾ ਵੀ ਆਉਣਾ ਚਾਹੀਦਾ ਅੱਜ ਦੇ ਦੌਰ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਬਹੁਤ ਸਮਾਂ ਇੱਦਾਂ ਦਾ ਹੋ ਗਿਆ ਕਿ ਕਿਸੇ ਕੋਲ ਕਿਸੇ ਬੈਠਣ ਲਈ ਸਮਾਂ ਹੀ ਹੈ ਨਹੀਂ, ਹੈ ਨਾ। ਹਰ ਇੱਕ ਗੱਲ ਦੇ ਕਈ ਪਹਿਲੂ ਹੁੰਦੇ ਆ, ਉਵੇਂ ਇਸ ਗੱਲ ਦੇ ਵੀ ਕਈ ਪਹਿਲੂ ਆ। ਸਾਡੀ ਮਰਦਾਂ ਦੀ ਜ਼ਿੰਦਗੀ ਬੜੀ, ਆਪਾਂ ਐਂ ਕਹਿ ਸਕਦੇ ਹਾਂ ਵੀ ਦੇਖਣ ਨੂੰ ਬੜੀ ਆਸਾਨ ਲੱਗਦੀ ਹੈ, ਪਰ ਹੁੰਦੀ ਨਹੀਂ। ਸਾਡੀ ਮੁੰਡਿਆਂ ਦੀ ਜ਼ਿੰਦਗੀ ਬੜੀ ਦੇਖਣ ਨੂੰ ਐਂ ਲੱਗਦਾ ਬੜੀ ਆਸਾਨ ਆ ਯਾਰ। ਸਾਨੂੰ ਪਤਾ ਹੁੰਦਾ ਵੀ ਇਹ ਸਾਡੇ ਦਿਮਾਗ 'ਚ ਕੀ ਚੱਲ ਰਿਹਾ। ਕਈ ਵਾਰੀ ਅਸੀਂ ਆਪਦੇ ਮਾਂ-ਬਾਪ ਨੂੰ ਵੀ ਨਹੀਂ ਦੱਸ ਪਾਉਂਦੇ, ਆਪਦੇ ਯਾਰਾਂ ਦੋਸਤਾਂ ਨੂੰ ਵੀ ਦੱਸ ਪਾਉਂਦੇ, ਆਪਦੇ ਭੈਣ ਭਰਾਵਾਂ ਨੂੰ ਵੀ ਦੱਸ ਪਾਉਂਦੇ ਕਿੱਦਾਂ। ਕਈ ਵਾਰੀ ਜ਼ਿੰਦਗੀ ਦੇ ਜ਼ੋਨ ਇੱਦਾਂ ਦੇ ਹੁੰਦੇ ਆ ਜਾਂ ਟਾਈਮ ਪੀਰੀਅਡ ਇੱਦਾਂ ਦਾ ਹੁੰਦਾ, ਸ਼ਡਿਊਲ ਇੱਦਾਂ ਦਾ ਹੁੰਦਾ, ਉਹ ਸਮਾਂ ਇੱਦਾਂ ਦਾ ਬਣ ਜਾਂਦਾ। ਕਈ ਵਾਰੀ ਸਾਡਾ ਟਾਈਮ ਟੇਬਲ ਹੀ ਇਹੋ ਜਿਹਾ ਹੋ ਜਾਂਦਾ ਕਈ ਵਾਰੀ ਕਿ ਅਸੀਂ ਦੱਸ ਹੀ ਨਹੀਂ ਪਾਉਂਦੇ ਕਿਸੇ ਨੂੰ ਵੀ ਅਸੀਂ ਕੀ ਦੱਸੀਏ ਯਾਰ, ਅਸੀਂ ਕੀ ਫੀਲ ਕਰ ਰਹੇ ਹਾਂ, ਸਾਡੀ ਲਾਈਫ 'ਚ ਕੀ ਚੱਲ ਰਿਹਾ, ਜਾਂ ਅਸੀਂ ਸਾਡੇ ਦਿਮਾਗ ਵਿੱਚ ਕੀ ਚੱਲ ਰਿਹਾ, ਜਾਂ ਅਸੀਂ ਕਿਸ ਜ਼ੋਨ 'ਚ ਖੜ੍ਹੇ ਹਾਂ ਯਾਰ, ਅਸੀਂ ਕਿੱਥੇ ਜੇ ਖੜ੍ਹੇ ਹਾਂ, ਜਾਂ ਸਾਡੀ ਨਾਕਾਮਯਾਬੀ ਸਾਨੂੰ ਦੇ ਵਿੱਚ ਜ਼ੋਨ ਵਿੱਚ ਅਸੀਂ ਕਿੱਥੇ ਜੇ ਖੜ੍ਹੇ ਹਾਂ। ਹੁਣ ਜਿਵੇਂ ਮੇਰੀ ਉਮਰ ਦੇ ਕਈ ਭੈਣ ਭਰਾ ਜਾਂ ਕਈ ਮੁੰਡੇ ਕੁੜੀਆਂ ਹੋਣਗੀਆਂ ਨਾ, ਜਿਹੜੇ ਤਿਆਰੀ ਕਰ ਰਹੇ ਐਗਜ਼ਾਮ ਦੀ ਅਤੇ ਕਈ ਹਲੇ ਕਾਮਯਾਬ ਨਹੀਂ ਹੋਏ, ਉਹ ਬੜਾ ਡੀਮੋਟੀਵੇਟ ਹੁੰਦੇ ਆ ਵੀ ਯਾਰ ਕਾਮਯਾਬੀ ਨਹੀਂ ਮਿਲਦੀ। ਕਾਮਯਾਬੀ ਹੁੰਦੇ ਆ ਯਾਰ, ਸਾਰੇ ਹੁੰਦੇ, ਮੈਂ ਨਹੀਂ ਕਹਿੰਦਾ ਮੈਂ ਨਹੀਂ ਹੁੰਦਾ, ਮੈਂ ਵੀ ਹੁੰਦਾ ਦੇਖੋ। ਪਰ ਸਬਰ ਬਹੁਤ ਵੱਡੀ ਚੀਜ਼ ਆ। ਸਭ ਤੋਂ ਵੱਡਾ ਜੇ ਤੁਸੀਂ ਸਬਰ ਰੱਖੋਗੇ, ਸ਼ਾਂਤੀ ਰੱਖੋਗੇ ਆਪਦੇ 'ਚ, ਤਾਂ ਇੱਕ ਤਾਂ ਇੱਕ ਦਿਨ ਸਭ ਮਿਲ ਜਾਣਾ ਯਾਰ। ਆਪਾਂ ਤਾਂ ਇੱਕ ਜਿਉਂਦੇ ਜਾਗਦੇ ਇਨਸਾਨ ਆ। ਪਰਮਾਤਮਾ ਤਾਂ ਬੰਦ ਪੱਥਰਾਂ ਦੇ ਵਿੱਚ ਵੀ ਭੋਜਨ ਪਹੁੰਚਾਉਂਦਾ, ਬੰਦ ਪੱਥਰਾਂ ਵਿੱਚ ਵੀ ਜੀਵ ਹੁੰਦੇ ਨੇ ਕਈ ਜਿਹੜੇ ਜਿਉਂਦੇ ਰਹਿੰਦੇ ਆ, ਹਨਾ, ਆਪਾਂ ਦੇਖਦੇ ਹਾਂ ਨਾ, ਆਪਾਂ ਸਭ ਨੂੰ ਪਤਾ। ਤਾਂ ਥੋੜ੍ਹੀ ਜਿਹੀ ਪੇਸ਼ੈਂਸ, ਥੋੜ੍ਹਾ ਜਿਹਾ ਸਬਰ ਰੱਖਣਾ ਪੈਂਦਾ ਕਾਮਯਾਬੀ ਦੇ ਲਈ। ਬਾਕੀ ਜ਼ਿੰਦਗੀ ਹੈ, ਆਪਾਂ ਪੰਜਾਬ ਦੀ ਧਰਤੀ 'ਤੇ ਪੈਦਾ ਹੋਏ ਹਾਂ ਸਾਰੇ, ਜਿਹੜੇ ਪੰਜਾਬ ਤੋਂ ਦੇਖ ਰਹੇ ਵੀਡੀਓ ਜਾਂ ਹੋਰ ਵੀ ਜਿਹੜੇ ਇਨਸਾਨ ਨਹੀਂ। ਪਹਿਲੀ ਗੱਲ ਤਾਂ ਬਹੁਤ ਵੱਡੀ ਗੱਲ, ਆਪਾਂ ਇਨਸਾਨ ਆ ਯਾਰ, ਬਹੁਤ ਵੱਡੀ ਗੱਲ। ਆਪਣੇ ਜੇ ਆਪਣਾ ਹੱਥ ਪੈਰ ਸਲਾਮਤ ਨੇ, ਆਪਣੇ ਹੱਥ ਪੈਰ ਪੂਰੇ ਨੇ, ਆਪਾਂ ਦਿਮਾਗੀ ਤੌਰ 'ਤੇ ਸੰਤੁਲਨ ਆਪਣਾ ਵਧੀਆ, ਤਾਂ ਇਹ ਤੋਂ ਵਧੀਆ ਚੀਜ਼ ਹੋ ਨਹੀਂ ਸਕਦੀ। ਮੈਂ ਕਹਿੰਦਾ ਬੰਦਾ ਜੇ ਤੁਸੀਂ ਹੱਥ ਪੈਰ ਸਲਾਮਤ, ਤੁਹਾਡੇ ਦਿਮਾਗੀ ਤੌਰ 'ਤੇ ਸਟਰੋਂਗ ਤੁਸੀਂ, ਹੈ ਨਾ, ਵਧੀਆ ਮਜ਼ਬੂਤ ਹੋ, ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ ਮਜ਼ਬੂਤ ਹੋ, ਤਾਂ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ। ਸ਼ੁਕਰ ਕਰਕੇ ਬਸ ਵੀ ਮਿਹਨਤ ਕਰਿਆ ਕਰੋ, ਜਿਹੜੀ ਤੁਹਾਡਾ ਫੀਲਡ 'ਚ ਤੁਹਾਡਾ ਲੱਗਦਾ, ਤੁਹਾਡਾ ਇੰਟਰਸਟ, ਉਸ ਕੰਮ ਨੂੰ ਕਰਿਆ ਕਰੋ, ਇਸ ਦੇ ਪਿੱਛੇ ਲੱਗ ਕੇ। ਜਿਵੇਂ ਹੁਣ ਮੈਨੂੰ ਸ਼ੌਂਕ ਹੈ ਯਾਰ, ਹੈ ਨਾ, ਗੱਲਬਾਤ ਕਰਨ ਦਾ, ਵੀਡੀਓਜ਼ ਬਣਾਉਣ ਦਾ, ਤਾਂ ਮੈਂ ਵੀਡੀਓਜ਼ ਬਣਾਉਣਾ, ਨਾਲ ਨਾਲ ਮੈਂ ਪੜ੍ਹਦਾ ਵੀ ਆਪਦਾ, ਹੈ ਨਾ। ਤਾਂ ਉਹ ਕੰਮ ਕਰਨਾ ਚਾਹੀਦਾ ਜਦੋਂ ਤੁਹਾਨੂੰ ਖੁਸ਼ੀ ਮਿਲਦੀ ਹੈ। ਤਾਂ ਖੁਸ਼ੀਆਂ ਛੋਟੇ ਛੋਟੇ ਗੱਲਾਂ ਦੇ ਵਿੱਚ ਖੁਸ਼ੀਆਂ ਲੱਭਿਆ ਕਰੋ, ਖੁਸ਼ ਹੋਣਾ ਵੀ ਆ ਜਾਊਗਾ ਅਤੇ ਖੁਸ਼ ਰਹਿਣਾ ਵੀ ਆ ਜਾਊਗਾ। ਆਪਾਂ ਕਹਿੰਦੇ ਨਾ ਕਈ ਵਾਰੀ ਕਈ ਬੰਦੇ ਇਨਸਾਨ ਆਉਂਦੇ ਆ, ਬੜੇ ਖੁਸ਼ ਹੁੰਦੇ ਆ, ਬੜੇ ਚਿਹਰਾ ਉਹਨਾਂ ਦਗ ਦਗ ਕਰਦਾ, ਆਪਾਂ ਕਹਿੰਦੇ ਯਾਰ ਬੜਾ ਖੁਸ਼ ਹੈ ਯਾਰ, ਕਿਉਂਕਿ ਉਹਨੇ ਆਪਦੇ 'ਤੇ ਕੰਮ ਕੀਤਾ ਹੁੰਦਾ। ਅਤੇ ਅਸੀਂ ਮਰਦ ਨਾ, ਅਸੀਂ ਮੁੰਡੇ ਕਈ ਵਾਰ ਸੰਗਾਊ ਐਂ ਐਂ ਰਹਿ ਜਾਂਦੇ, ਆਪਦੀ ਗੱਲ ਸ਼ੇਅਰ ਨਹੀਂ ਕਰ ਪਾਉਂਦੇ, ਨਾ ਆਪਦਾ ਦੁੱਖ ਦੱਸਦੇ ਆ, ਨਾ ਆਪਦਾ ਪਿਆਰ ਦੱਸਦੇ ਆ। ਕਈ ਵਾਰੀ ਆਪਦੇ ਮਾਂ ਬਾਪ ਨੂੰ ਨਹੀਂ ਕਹਿ ਪਾਉਂਦੇ ਯਾਰ ਅਸੀਂ ਮੰਮੀ ਡੈਡੀ ਤੁਹਾਨੂੰ ਪਿਆਰ ਕਰਦੇ ਆ ਯਾਰ, ਕਦੇ ਕਦੇ ਉਹਨਾਂ ਨੂੰ ਨਹੀਂ ਕਹਿ ਸਕਦੇ, ਆਈ ਲਵ you ਨਹੀਂ ਕਹਿ ਸਕਦੇ ਆਪਦੇ ਮਾਂ ਬਾਪ ਨੂੰ। ਕਈ ਵਾਰੀ ਆਪਾਂ ਇੰਨੇ ਸੰਗਾਊ ਹੁੰਦੇ ਆ ਕਈ ਮੁੰਡੇ, ਅਤੇ ਕਈ ਮੁੰਡੇ ਇੰਨੇ ਤੇਜ਼ ਹੁੰਦੇ ਆ, ਉਹ ਜਿਹੜੇ ਸਾਡੇ ਜਣੇ ਖਣੇ ਲਵ you ਕਹੀ ਜਾਂਦੇ, ਫਰਕ ਹੁੰਦਾ ਨਾ। ਕਈ ਇੱਦਾਂ ਦੇ ਵੀ ਹੁੰਦੇ ਆ, ਕਈਆਂ ਨੇ ਪਿਆਰ ਨੂੰ ਮਜ਼ਾਕ ਹੀ ਬਣਾ ਰੱਖਿਆ, ਕਈ ਪਿਆਰ ਦੇ ਵਿੱਚ ਝੱਲੇ ਹੋਏ ਫਿਰਦੇ ਆ, ਕਈ ਪਿਆਰ ਨੂੰ ਗੁੰਮਰਾਹ ਕਰੀ ਜਾਂਦੇ ਅੱਜ ਕੱਲ੍ਹ ਪਿਆਰ ਦੇ ਨਾਮ 'ਤੇ, ਅਤੇ ਕਈ ਪਿਆਰ ਦਾ ਇਜ਼ਹਾਰ ਨਹੀਂ ਕਰ ਪਾਉਂਦੇ, ਮਾਂ ਬਾਪ ਨੂੰ ਨਹੀਂ ਕਹਿ ਪਾਉਂਦੇ, ਭੈਣ ਭਰਾਵਾਂ ਨੂੰ ਨਹੀਂ ਕਹਿ ਪਾਉਂਦੇ, ਆਪਦੇ ਯਾਰਾਂ ਦੋਸਤਾਂ ਦੇ ਵਿੱਚ ਨਹੀਂ ਖੜ੍ਹ ਪਾਉਂਦੇ, ਅਤੇ ਕਈ ਯਾਰ ਦੋਸਤਾਂ ਦੇ ਵਿੱਚ ਬੇਈਮਾਨੀ ਕਰਦੇ। ਬਹੁਤ ਤਰ੍ਹਾਂ ਦੇ ਹੁੰਦੇ ਅਸੀਂ ਮੁੰਡੇ ਯਾਰ।
ਪਰ ਇਹ ਆਪਾਂ ਨੂੰ ਪਰਖ ਪਾਰਖੂ ਨਜ਼ਰ ਬਣਾਉਣੀ ਪੈਣੀ ਹੈ ਨਾ, ਸਮਾਂ ਦੇਣਾ ਪੈਣਾ ਕਿਸੇ ਨੂੰ ਪਰਖਣ ਦੇ ਲਈ, ਕਿਸੇ ਨੂੰ ਸਮਝਣ ਦੇ ਲਈ ਸਮਾਂ ਦੇਣਾ ਪੈਣਾ। ਕੋਈ ਵੀ ਚੀਜ਼ ਆ ਟਾਈਮ ਮੰਗਦੀ ਹੈ। ਹੁਣ ਵੇਖੋ, ਮੈਂ ਇਹ ਲਾਈਵ ਵੀਡੀਓ ਬਣਾ ਰਿਹਾ, ਲਾਈਵ ਗੱਲਬਾਤ ਕਰ ਰਿਹਾ, ਇਹਦੇ ਲਈ ਮੈਂ ਸਮਾਂ ਕੱਢਿਆ, ਤਾਂ ਤੁਸੀਂ ਵੀ ਸਮਾਂ ਕੱਢਿਆ ਜੋ ਲਾਈਵ ਦੇਖ ਰਹੇ ਹੋ ਜਾਂ ਬਾਅਦ ਵਿੱਚ ਦੇਖ ਰਹੇ ਹੋ। ਤਾਂ ਹਰ ਇੱਕ ਚੀਜ਼ ਇੱਕ ਟਾਈਮ ਮੰਗਦੀ ਹੈ। ਤੇ ਸਾਰੀ ਗੱਲ ਜੇ ਆਪਾਂ ਦੇਖਿਆ ਜਾਵੇ ਤਾਂ ਸਮੇਂ ਦੀ ਆ। ਸਾਰਾ ਚੱਕਰ ਵੀ, ਸਾਰਾ ਸਿਸਟਮ ਜੋ ਆ ਸਮੇਂ ਦੇ ਨਾਲ ਚੱਲ ਰਿਹਾ, ਸਮੇਂ ਦੇ ਇਰਦ ਗਿਰਦ ਘੁੰਮੀ ਜਾਂਦਾ। ਸਮੇਂ ਦੀ ਗੱਲ ਹੀ, ਹੁਣ ਦਿਨ ਰਾਤ ਦਾ ਸਮਾਂ ਟਾਈਮ ਟੇਬਲ ਚੱਲ ਰਿਹਾ, ਮਹੀਨੇ, ਹਫ਼ਤੇ, ਸਾਰਾ ਸਾਲ ਹਨਾ, ਸਾਲੋਂ ਸਾਲ, 100 ਸਾਲ, 200 ਸਾਲ, ਸਦੀਆਂ, ਸਾਰਾ ਕੁਛ ਸਮੇਂ ਦੇ ਇਰਦ ਗਿਰਦ, ਹਰ ਇੱਕ ਚੀਜ਼ ਇੱਕ ਸਮੇਂ ਦੇ ਇਰਦ ਗਿਰਦ ਘੁੰਮ ਰਹੀ ਹੈ। ਤੇ ਜੇ ਦੇਖੀਏ ਅੱਜ ਦਾ ਹਰ ਇੱਕ ਬੰਦਾ ਇਨਸਾਨ ਹਰ ਕਹਿੰਦਾ ਯਾਰ ਮੇਰਾ ਪੁਰਾਣਾ ਸਮਾਂ ਵਧੀਆ ਸੀ, ਉਹ ਵੀ ਸਮੇਂ ਦੀ ਗੱਲ ਕਰਦਾ। ਤੇ ਜਿਹੜੇ ਅੱਜ ਕੀ ਨਹੀਂ ਕਾਮਯਾਬ ਨਹੀਂ, ਉਹ ਆਉਣ ਵਾਲੇ ਸਮੇਂ ਲਈ ਕਹਿੰਦੇ ਯਾਰ ਕਦੋਂ ਕਾਮਯਾਬੀ ਮਿਲੂਗੀ, ਕਦੋਂ ਉਹ ਕਦੋਂ, ਹਰ ਇੱਕ ਚੀਜ਼ ਟਾਈਮ ਨਾਲ ਜੁੜੀ ਹੋਈ ਹੈ। ਤਾਂ ਅੱਜ ਦੀ ਜਿਹੜੀ ਮੇਨ ਮੋਟਿਵ ਆਪਣੀ ਵੀਡੀਓ ਤੋਂ ਬਣਾਉਣ ਦਾ ਇਹੀ ਹੈ ਕਿ ਯਾਰ ਸਮਝੋ ਯਾਰ, ਆਪਾਂ ਮੁੰਡਿਆਂ ਨੂੰ, ਮੈਂ ਆਪਦੇ ਆਪ ਨੂੰ ਕਹਿੰਦਾ, ਸਾਰੇ ਆਪਾਂ ਆਪਣੇ ਆਪ ਨੂੰ ਪਹਿਲਾਂ ਆਪਣੇ ਆਪ ਨੂੰ ਸਮਝੋ। ਤੇ ਬਾਕੀ ਜਿਹੜੇ ਵੀਡੀਓਜ਼ ਦੇਖ ਰਹੇ ਕੁੜੀਆਂ ਮੁੰਡੇ ਭੈਣ ਭਰਾ ਵੱਡੇ ਬਜ਼ੁਰਗ ਸਾਰੇ ਬੱਚੇ ਜੋ ਵੀ ਦੇਖ ਰਹੇ ਵੀਡੀਓ ਹਨਾ, ਤਾਂ ਯਾਰ ਆਪਦੇ ਆਸੇ-ਪਾਸੇ ਤੁਹਾਨੂੰ ਜਿਹੜੇ ਪਿਆਰ ਕਦਰ ਕਰਨ ਵਾਲੇ ਆ, ਤੁਹਾਡੀ ਰਿਸਪੈਕਟ ਕਰਨ ਵਾਲੇ, ਉਹਨਾਂ ਦੀ ਕਦਰ ਕਰਨੀ ਸ਼ੁਰੂ ਕਰ ਦਿਓ ਯਾਰ, ਕਿਉਂਕਿ ਬਾਰ-ਬਾਰ ਨਹੀਂ ਮਿਲਦੇ, ਕਿਉਂਕਿ ਜ਼ਿੰਦਗੀ ਵਿੱਚ ਚੰਗੇ ਇਨਸਾਨ ਥੋੜ੍ਹੇ ਸਮੇਂ ਲਈ ਆਉਂਦੇ ਹੁੰਦੇ ਆ। ਤੇ ਇੱਥੇ ਪਤਾ ਕਿਸੇ ਦਾ ਨਹੀਂ ਹੁੰਦਾ ਨਾ ਕਿਹੜੇ ਵੇਲੇ ਕਿਸੇ ਨੇ ਚਲੇ ਜਾਣਾ। ਤਾਂ ਪਿਆਰ ਸਤਿਕਾਰ ਦੇ ਨਾਲ ਸਾਰਿਆਂ ਦੇ ਨਾਲ ਪ੍ਰੇਮ ਨਾਲ ਰਿਹਾ ਕਰੋ, ਚੜ੍ਹਦੀ ਕਲਾ ਦੇ ਵਿੱਚ ਰਿਹਾ ਕਰੋ ਵਧੀਆ। ਤੇ ਬਾਕੀ ਗੱਲ ਯਾਰ ਚੰਗੀਆਂ ਚੀਜ਼ਾਂ ਨੂੰ ਸ਼ੇਅਰ ਕਰਿਆ ਕਰੋ। ਮੈਂ ਨਹੀਂ ਕਹਿੰਦਾ ਕਿ ਮੈਂ ਹੀ ਇਕੱਲਾ ਬਾਹਲੀਆਂ ਸਿਆਣੀਆਂ ਗੱਲਾਂ ਕਰਦਾ, ਮੈਥੋਂ ਬੜੇ ਸਮਝਦਾਰ ਲੋਕ ਹੈਗੇ ਨੇ, ਸਿਆਣੇ ਨੇ ਵਧੀਆ, ਤੇ ਉਹਨਾਂ ਦੀ ਵੀਡੀਓ ਸ਼ੇਅਰ ਕਰਿਆ ਕਰੋ, ਦੇਖਿਆ ਕਰੋ ਚੰਗੀ ਚੀਜ਼ਾਂ। ਕੋਈ ਗੁਰਬਾਣੀ ਪੜ੍ਹਿਆ ਕਰੋ, ਗੁਰਬਾਣੀ ਸੁਣ ਲਈ ਕਿਤੇ, ਕੋਈ ਚੰਗੀ ਚੀਜ਼ ਦੇਖ ਲਈ, ਕੋਈ ਖੇਡ ਦੇਖ ਲਈ, ਕੋਈ ਖੇਡ ਖੇਡਿਆ ਏ ਹਨਾ, ਕੋਈ ਚੰਗੀ ਮੋਟੀਵੇਸ਼ਨਲ ਦੇਖੋ, ਮੋਟੀਵੇਸ਼ਨਲ ਚੀਜ਼ਾਂ ਦੇਖੋ, ਹੌਲੀ ਹੌਲੀ ਤੁਸੀਂ ਦੇਖਣ ਲੱਗ ਜਾਓ, ਹੌਲੀ ਤੁਹਾਡੇ ਅੰਦਰ ਹੀ ਮੋਟੀਵੇਸ਼ਨ ਪੈਦਾ ਹੋਣ ਲੱਗ ਜੂਗੀ। ਹੁਣ ਜਿਵੇਂ ਮੈਂ ਮੋਟੀਵੇਸ਼ਨਲ ਵੀਡੀਓ ਨਹੀਂ ਦੇਖਦਾ, ਬਹੁਤ ਰੇਅਰ ਕੋਈ ਵੀਡੀਓ ਮੈਂ ਮਤਲਬ ਦੇਖਦਾ, ਮੈਂ ਦੇਖਦਾ ਨਹੀਂ, ਕਿਉਂਕਿ ਇੱਕ ਟਾਈਮ ਪੀਰੀਅਡ ਆਪਣੀ ਲਾਈਫ ਦੇ ਵਿੱਚ ਇੱਦਾਂ ਦਾ ਆ ਜਾਂਦਾ ਕਿ ਆਪਾਂ ਆਪਦੇ ਆਪ 'ਚ ਮੋਟੀਵੇਟ ਹੋ ਹੀ ਨਹੀਂ ਰਹਿੰਦੇ ਹਾਂ, ਐਨਰਜੀ ਆਪਣੇ ਆਪ ਅੰਦਰ ਆਉਂਦੀ ਰਹਿੰਦੀ, ਹਰ ਇੱਕ ਦੇ ਐਨਰਜੀ ਤਾਂ ਅੰਦਰ ਹੀ ਹੈ ਨਾ ਯਾਰ, ਆਪਾਂ ਦੇਖਿਆ ਜਾਵੇ ਤਾਂ ਬਾਹਰ ਤਾਂ ਕੁਛ ਵੀ ਨਹੀਂ, ਸਭ ਕੁਛ ਕਰਨਾ ਬਾਹਰ ਨਾ ਹੀ ਹੈ ਨਾ। ਤਾਂ ਆਪਣਾ ਹੈ ਸਭ ਕੁਛ ਇਸ ਘਰ 'ਚ, ਇਸ ਬਾਡੀ 'ਚ, ਇਸ ਪਿੰਡ 'ਚ ਹੀ ਆ ਸਾਰਾ ਕੁਛ, ਪਰਮਾਤਮਾ ਨੇ ਦਿੱਤਾ ਹੋਇਆ ਸਾਰਾ ਕੁਛ। ਬਸ ਸਮਝਣ ਦੀ ਲੋੜ ਆ, ਸਮਝਣ ਦੀ ਲੋੜ ਹੈ ਕਿ ਆਪਦੇ ਆਪ ਨੂੰ ਸਾਡਾ ਇੰਟਰਸਟ, ਸਾਡੀ ਖੁਸ਼ੀ ਕਿਹਦੇ ਵਿੱਚ ਹੈ। ਜਦੋਂ ਚੀਜ਼ ਸਮਝ ਆ ਗਈ ਤਾਂ ਲਾਈਫ, ਜ਼ਿੰਦਗੀ ਜੀਣ ਦੇ ਇੱਕ ਮਾਇਨੇ ਬਦਲ ਜਾਂਦਾ। ਤੇ ਬਾਕੀ ਵੱਡੀ ਗੱਲ ਮੈਂ ਇੱਕ ਗੱਲ ਕਰਨਾ, ਜਿਹੜੀ ਚੀਜ਼ ਤੁਹਾਨੂੰ ਤੁਹਾਡਾ ਇੰਟਰਸਟ ਆ, ਸ਼ੌਂਕ ਆ ਤੁਹਾਡਾ, ਤੁਸੀਂ ਉਸ ਕੰਮ 'ਚ ਪੈ ਜਾਓਗੇ ਤਾਂ ਹੌਲੀ ਹੌਲੀ ਤੁਹਾਡੀ ਇਨਕਮ ਵੀ ਹੋਣੀ ਸ਼ੁਰੂ ਹੋ ਜੂ, ਤੁਹਾਨੂੰ ਪੈਸੇ ਬਣਨ ਲੱਗ ਜਾਣੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਪੈਸੇ ਬਹੁਤ ਵੱਡੀ ਚੀਜ਼ ਆ। ਕਈ ਰਿਸ਼ਤੇ ਪੈਸਿਆਂ ਨਾਲ ਹੀ ਚੱਲ ਰਹੇ ਆ, ਤੇ ਅੱਜ ਕੱਲ੍ਹ ਰਿਸ਼ਤਿਆਂ ਦੇ ਵਿੱਚ ਫਰਕ ਪੈਸਾ ਵੀ ਬਹੁਤ ਪਵਾ ਰਿਹਾ ਹੈਗਾ। ਇਹ ਗੱਲ ਵੀ ਬਹੁਤ ਸਮਝਣ ਵਾਲੀ ਗੱਲ ਆ। ਜੇ ਆਪਾਂ ਆਪਣੇ ਕੋਲੇ ਪੈਸੇ, ਚਾਰ ਪੈਸੇ ਆ, ਤਾਂ ਆਪਾਂ ਕੁਝ ਚੰਗਾ ਖਾ ਸਕਦੇ ਹਾਂ, ਚੰਗਾ ਪਹਿਨ ਸਕਦੇ ਹਾਂ, ਚੰਗਾ ਪਰਿਵਾਰ ਨੂੰ ਚੰਗਾ ਲਾਈਫ ਸਟਾਈਲ, ਚੰਗਾ ਜੀਵਨ ਜਿਉਣ ਦੇ ਸਕਦੇ ਹਾਂ, ਜੀਵਨ ਲਾਈਫ ਸਟਾਈਲ ਵਧੀਆ ਹੋ ਸਕਦਾ। ਤਾਂ ਪੈਸਾ ਕਮਾਉਣਾ ਵੀ ਬਹੁਤ ਜ਼ਰੂਰੀ ਹੈ, ਪਰ ਪੈਸਾ ਆਪਦਾ ਦਸਾਂ ਨੌਹਾਂ ਦੀ ਕਰਦੇ ਹੀ ਕਮਾਓ, ਦੋ ਨੰਬਰ ਦੇ ਪੈਸੇ 'ਚ ਨਾ ਪਾਓ। ਮਿਹਨਤ ਦੀ ਕਮਾਈ ਕਰੋ, ਆਪਦੀ ਹੱਕ ਸੱਚ ਦੀ ਕਮਾਈ ਕਰੋ, ਤੇ ਹੱਕ ਸੱਚ ਦੀ ਕਮਾਈ ਅੱਗੇ ਵਧਾਉਂਦੀ ਆਪਾਂ ਨੂੰ। ਦਸਵੰਧ ਕੱਢੋ ਵਧੀਆ ਹਨਾ, ਲੋੜਵੰਦ ਲੋਕਾਂ ਦੀ ਮਦਦ ਕਰੋ, ਇਹ ਬਹੁਤ ਵੱਡੀਆਂ ਗੱਲਾਂ ਯਾਰ, ਤਾਂ ਆਪਾਂ ਨੂੰ ਸਮਝਣੀਆਂ ਪੈਣੀਆਂ। ਦੇਖੋ ਜੇ ਆਪਾਂ ਨਹੀਂ ਸਮਝਾਂਗੇ ਤਾਂ ਜ਼ਿੰਦਗੀ ਤਾਂ ਐਵੇਂ ਹੀ ਚਲੀ ਜਾਣੀ ਹੈ। ਜੇ ਜ਼ਿੰਦਗੀ ਵਿੱਚ ਸਮਝ ਕੇ ਚੱਲਾਂਗੇ, ਬਾਹਲਾ ਫਾਲਤੂ ਨਾ ਸੋਚਾਂਗੇ, ਸਟ੍ਰੈਸ 'ਚ ਨਾ ਰਵਾਂਗੇ, ਖੁਸ਼ ਰਹਾਂਗੇ। ਹਰ ਦਿਨ ਇੱਕ ਨਵਾਂ ਚੈਲੰਜ, ਹਰ ਇੱਕ ਦਿਨ ਨਵਾਂ ਜ਼ਿੰਦਗੀ ਹੈ ਇੱਕ, ਵਧੀਆ ਇੰਜੋਏ ਕਰੋ। ਕੋਈ ਗੱਲ ਨਹੀਂ, ਦੁੱਖ ਸੁੱਖ ਆਉਂਦੇ ਆ ਬਾਈ, ਅਪਸ ਐਂਡ ਡਾਊਨਸ ਆਉਂਦੇ, ਹਰ ਇੱਕ ਦੀ ਜ਼ਿੰਦਗੀ 'ਚ ਆਉਂਦੇ ਆ, ਹਰ ਇੱਕ ਮੁੰਡੇ ਕੁੜੀ ਦੀ ਜ਼ਿੰਦਗੀ 'ਚ ਆਉਂਦੇ ਆ, ਨੋ ਡਾਊਟ।
ਤੇ ਆਪਣੇ ਆਪ ਨੂੰ ਬਸ ਸਮਾਂ ਜ਼ਰੂਰ ਦਿਆ ਕਰੋ ਵਧੀਆ, ਆਪਦੇ ਪਰਿਵਾਰ 'ਚ ਸਮਾਂ ਗੁਜ਼ਾਰੋ ਵਧੀਆ, ਤੇ ਆਪਦੇ ਆਪ 'ਚ ਥੋੜ੍ਹਾ ਥੋੜ੍ਹਾ ਬਦਲਾਅ ਹੌਲੀ ਹੌਲੀ ਤੁਸੀਂ ਮਹਿਸੂਸ ਕਰੋਗੇ ਜਦੋਂ ਤੁਸੀਂ ਸਮਾਂ ਦੇਣ ਲੱਗ ਜਾਂਦੇ ਆਪਦੇ ਆਪ ਨੂੰ। ਮੈਂ ਵੀ ਦੇਖੋ ਕਰਦਾ, ਕੋਸ਼ਿਸ਼ ਕਰਦਾ ਕਈ ਚੀਜ਼ਾਂ, ਹਰ ਇੱਕ ਇਨਸਾਨ ਦੇ ਵਿੱਚ ਕੁਝ ਚੰਗੇ ਕੁਆਲਿਟੀਜ਼, ਕੁਝ ਬੈਡ ਕੁਆਲਿਟੀਜ਼ ਹੁੰਦੀਆਂ, ਹੈ ਨਾ। ਤੇ ਆਪਾਂ ਨੂੰ ਪਤਾ ਹੁੰਦਾ ਵੀ ਆਪਣੇ 'ਚ ਕਮਜ਼ੋਰੀ ਹੈ, ਤੇ ਉਹਨਾਂ ਚੀਜ਼ਾਂ ਹੌਲੀ ਹੌਲੀ ਵਰਕ ਕਰੋ, ਹੌਲੀ ਹੌਲੀ ਚੀਜ਼ਾਂ ਸੈੱਟ ਹੋ ਜਾਂਦੀਆਂ ਹੈਗੀਆਂ। ਤੇ ਬਾਕੀ ਯਾਰ ਲਾਈਫ ਗੋਜ਼ ਔਨ, ਹਾਂ, ਲਾਈਫ ਨੇ ਤਾਂ ਚੱਲੀ ਜਾਣਾ ਜ਼ਿੰਦਗੀ। ਜਿਵੇਂ ਇੱਕ ਵਹਿੰਦਾ ਪਾਣੀ ਸੋਹਣਾ ਲੱਗਦਾ ਨਾ, ਸੋਹਣਾ ਲੱਗਦਾ ਵਹਿੰਦਾ ਪਾਣੀ ਆਪਾਂ ਦੇਖਦੇ ਹਾਂ, ਤਾਂ ਜ਼ਿੰਦਗੀ ਵੀ ਇੱਕ ਵਹਿੰਦੇ ਪਾਣੀ ਵਰਗੀ ਹੋਣੀ ਚਾਹੀਦੀ, ਰੁਕਣੀ ਨਹੀਂ ਚਾਹੀਦੀ। ਜੇ ਰੁਕ ਗਈ ਤਾਂ ਜਿੱਦਾਂ ਛੱਪੜ 'ਚੋਂ ਮੁਸ਼ਕ ਮਾਰਦਾ ਉਵੇਂ ਮੁਸ਼ਕ ਮਾਰਨ ਲੱਗ ਜਾਂਦਾ ਜ਼ਿੰਦਗੀ 'ਚੋਂ। ਤੇ ਜ਼ਿੰਦਗੀ ਨੂੰ ਰੁਕਣ ਨਾ ਦਿਓ, ਰੁਕਣ ਮਤਲਬ ਕਿ ਉਹਦਾ ਦਿਨ ਤਾਂ ਚੱਲ ਰਹੇ ਆ ਨਾ, ਮਤਲਬ ਕਹਿਣ ਦਾ ਭਾਵ ਆ ਵੀ ਅੰਦਰੋਂ ਨਾ ਰੁਕਣ ਦਿਓ, ਆਪਦੇ ਆਪ ਨੂੰ ਐਂ ਨਾ ਫੀਲ ਕਰੋ ਵੀ ਹਾਂ ਸਾਰਾ ਕੁਛ ਰੁਕ ਗਿਆ ਯਾਰ, ਸਾਰਾ ਕੁਛ ਖਤਮ ਹੋ ਗਿਆ ਨਾ। ਤਾਂ ਵਧੀਆ ਚਾਅ ਦੇ ਨਾਲ, ਇੱਕ ਖੁਸ਼ੀ ਦੇ ਨਾਲ, ਐਕਸਾਈਟਮੈਂਟ ਦੇ ਨਾਲ ਕੰਮ ਕਰਿਆ ਕਰੋ ਵਧੀਆ। ਤੇ ਜਿਵੇਂ ਹੁਣ ਜਿਹੜੇ ਮੇਰੇ ਭੈਣ ਭਰਾ ਮੇਰੇ ਹਾਣ ਦੇ ਨੇ, ਜਿਵੇਂ 24-25 ਸਾਲ ਦੇ, 26 ਸਾਲ ਦਾ ਕੋਈ, ਹੈ ਨਾ, ਤਿਆਰੀ ਕਰ ਰਿਹਾ ਕੋਈ ਐਗਜ਼ਾਮ ਦੀ, ਕੋਈ ਪ੍ਰੀਪਰੇਸ਼ਨ ਕਰ ਰਿਹਾ, ਜਿਵੇਂ ਹੁਣ ਪੰਜਾਬ ਪੁਲਿਸ ਦਾ ਐਗਜ਼ਾਮ ਆਇਆ, ਹੈ ਨਾ, ਫਾਰਮ ਭਰੇ ਜਾ ਰਹੇ ਆ, ਤਾਂ ਸਾਰੇ ਫਾਰਮ ਫੁਰਮ ਭਰੋ ਵਧੀਆ, ਪੜ੍ਹਿਆ ਕਰੋ, ਟਾਈਪਿੰਗ ਟੂਪਿੰਗ ਕਰਿਆ ਕਰੋ ਵਧੀਆ, ਹੈ ਨਾ। ਤੇ ਜਿਹੜੇ ਬੰਦੇ ਯਾਰ ਵੱਡੀ ਗੱਲ ਹੈ ਕਿ ਗੇਮਾਂ ਫੋਨ 'ਤੇ ਗੇਮਾਂ ਘੱਟ ਖੇਡਿਆ ਕਰੋ। ਬੱਚੇ ਵੀਡੀਓਜ਼ ਦੇਖ ਰਹੇ ਨੇ ਤਾਂ ਤੁਸੀਂ ਨੈਚੁਰਲ ਗੇਮਾਂ ਵੱਲ ਜ਼ਿਆਦਾ ਧਿਆਨ ਦਿਓ। ਕੋਈ ਰਨਿੰਗ ਕਰਨ ਵਗ ਗਿਆ, ਹੈ ਨਾ, ਕੋਈ ਕ੍ਰਿਕਟ ਖੇਡ ਲਈ, ਕੋਈ ਹਾਕੀ ਖੇਡ ਲਈ, ਕੋਈ ਫੁੱਟਬਾਲ ਖੇਡ ਲਈ, ਹੈ ਨਾ, ਜਿਹੜੀਆਂ ਸਰੀਰ ਨੂੰ ਫਿਟਨੈਸ ਰੱਖੇ ਵਧੀਆ, ਕੋਈ ਯੋਗਾ ਕਰ ਲਈ, ਕੋਈ ਐਕਸਰਸਾਈਜ਼ ਕਰ ਲਈ ਵਧੀਆ, ਹੈ ਨਾ। ਸਰੀਰ 'ਤੇ ਵੱਧ ਧਿਆਨ ਰੱਖੋ, ਚੰਗਾ ਖਾਓ, ਚੰਗਾ ਸੋਚੋ, ਇਹ ਸਾਰੇ ਗੱਲਾਂ ਬਹੁਤ ਮੈਟਰ ਕਰਦੀਆਂ। ਬਾਕੀ ਯਾਰ ਇੱਕ ਆਪਾਂ ਜਿਹੜੇ ਬੰਦੇ ਗੁਰੂ ਘਰ ਜਾਂਦੇ ਜਾਂ ਕੋਈ ਮੰਦਰ ਮਸਜਿਦ ਕਿਤੇ ਵੀ ਜਾਂਦਾ, ਜ਼ਰੂਰ ਜਾਇਆ ਕਰੋ, ਹੈ ਨਾ। ਉੱਥੋਂ ਇੱਕ ਬਹੁਤ ਪੋਜ਼ੀਟਿਵ ਵਾਈਬ ਮਿਲਦੀ ਹੈ ਆਪਾਂ ਨੂੰ, ਪੋਜ਼ੀਟਿਵ ਚੀਜ਼ਾਂ ਮਿਲਦੀਆਂ ਆਪਣਾ ਨਾ। ਜੇ ਆਪਾਂ ਅਰਲੀ ਮਾਰਨਿੰਗ ਉੱਠਦੇ ਹਾਂ, ਜਲਦੀ ਸਵੇਰੇ ਉੱਠਦੇ ਹਾਂ, ਤਾਂ ਇੱਕ ਵੱਖਰਾ ਹੀ ਆਪਣਾ ਸਵੇਰ ਦਾ ਜਿਹੜਾ ਹੁੰਦਾ ਨਾ, ਸਾਰਾ ਦਿਨ ਹੀ ਬੜਾ ਸੋਹਣਾ ਲੰਘਦਾ ਜੇ ਆਪਾਂ ਜਲਦੀ ਉੱਠਦੇ ਹਾਂ। ਤੇ ਇਹ ਚੀਜ਼ ਜਿਹੜੇ ਲੇਟ ਉੱਠਦੇ ਬਾਈ, ਉਹ ਇਸ ਚੀਜ਼ ਨੂੰ ਲਾਗੂ ਕਰਕੇ ਦੇਖੋ ਜ਼ਿੰਦਗੀ ਦੇ ਵਿੱਚ, ਜਲਦੀ ਉੱਠਣ ਦੀ ਆਦਤ ਪਾਓ ਤਾਂ ਬਹੁਤ ਵਧੀਆ ਸਮਾਂ ਲੰਘੂਗਾ। ਤਾਂ ਆਪਣੀ ਅੱਜ ਦੀ ਇਹ ਜਿਹੜਾ ਵੀਡੀਓ ਸੀ ਤੁਸੀਂ ਸਾਰਿਆਂ ਨੇ ਸੁਣੀ, ਸਾਰਿਆਂ ਨੇ ਜਿਨ੍ਹਾਂ ਨੇ ਵੀ ਲਾਈਵ ਸਾਰਾ ਦੇਖਿਆ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਤੇ ਜਿਹੜੇ ਬਾਅਦ ਵਿੱਚ ਵੀ ਦੇਖਣਗੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਅੱਗੇ, ਤੇ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਤੁਹਾਨੂੰ ਆਪਣੀਆਂ ਵੀਡੀਓਜ਼ ਕਿਵੇਂ ਲੱਗ ਰਹੀਆਂ ਨੇ, ਤਾਂ ਜੋ ਆਪਾਂ ਅੱਗੇ ਆਉਣ ਵਾਸਤੇ ਹੋਰ ਐਕਸਾਈਟਮੈਂਟ ਨਾਲ ਆਈਏ ਕਿ ਹਾਂ ਵੀ ਸਾਨੂੰ ਜਿਹੜੇ ਦਰਸ਼ਕ ਨੇ ਸਾਡੇ ਉਹ ਵਧੀਆ ਪ੍ਰੇਮ ਦੇ ਨਾਲ ਸਾਡੀਆਂ ਵੀਡੀਓਜ਼ ਦੇਖ ਰਹੇ ਨੇ, ਅੱਗੇ ਸ਼ੇਅਰ ਕਰ ਰਹੇ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਦੇ ਰਹੇ ਆ, ਤਾਂ ਜੋ ਮੈਂ ਮੇਰੇ ਵਰਗੇ ਭੈਣ ਭਰਾਵਾਂ ਨੂੰ ਜਾਂ ਮੇਰੇ ਵਰਗੇ ਮੁੰਡਿਆਂ ਨੂੰ, ਹੈ ਨਾ, ਹੋਰ ਉਤਸ਼ਾਹ ਮਿਲੇ ਵੀ ਅਸੀਂ ਚੰਗੇ ਵੀਡੀਓਜ਼ ਬਣਾਈਏ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਮਾੜਾ ਕੰਟੈਂਟ ਤਾਂ ਕਿੰਨਾ ਚੱਲ ਹੀ ਰਿਹਾ ਅੱਜ ਕੱਲ੍ਹ, ਹੈ ਨਾ, ਆਪਾਂ ਸਾਰੇ ਜਾਣਦੇ ਹਾਂ, ਹੈ ਨਾ। ਕਹਿੰਦੇ ਸਾਰੇ ਆ ਵੀ ਬੰਦ ਹੋਣਾ ਚਾਹੀਦਾ, ਪਰ ਪੰਗਾ ਇਹ ਦੇਖਣੇ ਲੋਕ ਹੋ ਜਾਂਦੇ ਆ। ਪੰਗਾ ਜਿਹੜਾ ਚੰਗੀ ਚੀਜ਼ ਨੂੰ ਸ਼ੇਅਰ ਕਰਦਾ, ਸ਼ੇਅਰ ਕਰਿਆ ਕਰੋ ਯਾਰ। ਜਿਹੜੇ ਮੇਰੇ ਵਰਗੇ ਹੋਰ ਵੀ ਭੈਣ ਭਰਾ ਵਧੀਆ ਵੀਡੀਓਜ਼ ਬਣਾਉਂਦੇ ਜਾਂ ਮੋਟੀਵੇਟ ਕਰਦੇ, ਤੁਹਾਨੂੰ ਲੱਗਦਾ ਵੀ ਤੁਹਾਨੂੰ ਮੋਟੀਵੇਸ਼ਨ ਮਿਲ ਰਹੀ ਹੈ, ਤੁਹਾਨੂੰ ਕੁਛ ਸਿੱਖਣ ਨੂੰ ਮਿਲ ਰਿਹਾ ਜ਼ਿੰਦਗੀ ਦੇ ਵਿੱਚ, ਆਮ ਜਿਹੀਆਂ ਗੱਲਾਂ ਆਪਣੀਆਂ, ਹੈ ਨਾ, ਪਿੰਡਾਂ ਦੀਆਂ ਗੱਲਾਂ ਆਪਣੀਆਂ, ਦੇਸੀ ਗੱਲਾਂ ਸਿੱਖਣ ਨੂੰ ਮਿਲ ਰਹੀਆਂ ਜਾਂ ਹੋਰ ਆਪਾਂ ਸਾਂਝੀਆਂ ਕਰ ਰਹੇ ਹਾਂ, ਤਾਂ ਸ਼ੇਅਰ ਕਰਿਆ ਕਰੋ। ਬਸ ਇੰਨੇ ਕੁ ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ। ਬਾਕੀ ਮੇਰਾ ਫੋਨ ਨੰਬਰ ਇਸ ਮੇਰੇ ਦੇ ਵਿੱਚ ਹੈਗਾ, ਜੇ ਕੋਈ ਗੱਲਬਾਤ ਹੁੰਦੀ ਹੈ ਤਾਂ ਤੁਸੀਂ ਸਾਰੀ ਗੱਲਬਾਤ ਕਰ ਸਕਦੇ ਹੋ। ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।